Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਜੁੜੇ ਤਮਾਮ ਸਾਡੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬਠਿੰਡੇ ਦੇ ਥਰਮਲ ਪਲਾਂਟ ਕੋਲੋਂ ਲੰਘਦੀ ਬਠਿੰਡਾ ਬ੍ਰਾਂਚ ਦੀ ਜਿਹੜੀ ਆ ਪਟੜੀ ਤੇ ਖੜੇ ਆ। ਦੇਖ ਸਕਦੇ ਹੋ ਤੁਸੀਂ ਕਿੰਨਾ ਪੁਰਾਣਾ ਪੁਲ ਹਜੇ ਇੱਥੇ ਬਰਕਰਾਰ ਹੈ। ਜਦੋਂ ਦੀ ਨਹਿਰ ਨਿਕਲੀ ਹੈ, ਲਗਭਗ ਉਦੋਂ ਦਾ ਹੀ ਪੁਲ ਹੈ ਬਠਿੰਡੇ ਦਾ, ਇਹ ਪੁਰਾਣਾ ਪੁਲ ਆ। ਉਸ ਤੋਂ ਬਾਅਦ ਹੋਰ ਪੁਲ ਬੜੇ ਬਣੇ ਤੇ ਇਹ ਝੀਲਾਂ ਦਾ ਸ਼ਹਿਰ ਵੀ ਕਹਾਉਣ ਲੱਗ ਪਿਆ। ਇਸ ਨਹਿਰ ਦੇ ਉੱਤੇ ਆਉਣ ਦਾ ਵਿਸ਼ੇਸ਼ ਕਾਰਨ ਇਹ ਵੀ ਹੈ ਕਿ ਤੁਹਾਨੂੰ ਯਾਦ ਹੋਏਗਾ, ਆਪਾਂ ਕੁਝ ਦੇਰ ਪਹਿਲਾਂ ਇਸੇ ਚੈਨਲ ਦੇ ਉੱਤੇ ਇੱਕ ਵੀਡੀਓ ਪਾਈ ਸੀ ਵੀ ਕਿਸ ਤਰ੍ਹਾਂ ਲੋਕ ਜਿਹੜੇ ਨੇ ਆਪਦੇ ਟੂਣੇ ਟੱਪੇ, ਦੁੱਖ ਦਰਦ ਵਾਰ ਕੇ ਲਾਹ ਕੇ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ ਨੇ ਤੇ ਪਾਣੀ ਨੂੰ ਪ੍ਰਦੂਸ਼ਿਤ ਕਰਦੇ ਨੇ। ਆਪਣੀ ਖਬਰ ਚੱਲੀ, ਲੋਕਾਂ ਨੇ ਬਹੁਤ ਉੱਚੇ ਵਿਚਾਰ ਵਿਮਰਸ਼ ਕੀਤੇ। ਸੋ ਵਿਚਾਰ ਵਿਮਰਸ਼ ਤੋਂ ਬਾਅਦ ਦੇਖੋ, ਦੇਖ ਲਓ ਬੱਚੇ ਕਿਵੇਂ ਜਿਹੜਾ ਪਾਣੀ ਜਿਹੜਾ ਉਵੇਂ ਡੋਲਦੇ ਜਾ ਰਹੇ ਨੇ, ਵਿੱਚੋਂ ਕੀ ਕਹਿੰਦੇ ਆ ਪਾਣੀ ਦੇ ਵਿੱਚ ਕੁਝ ਡੋਲਦੇ ਜਾ ਰਹੇ ਨੇ, ਕੁਝ ਵਹਿ ਕੇ ਵੀ ਸਮਾਨ ਆ ਰਿਹਾ। ਇਹ ਪਾਣੀ ਦੇਖੋ ਕਿੰਨਾ ਸਾਫ਼ ਹੈ, ਪ੍ਰਦੂਸ਼ਿਤ ਕਿਵੇਂ ਹੁੰਦਾ। ਇੱਕ ਤੁਹਾਨੂੰ ਪਹਿਲਾਂ ਬੋਰਡ ਦਿਖਾਉਣੇ ਆ, ਇਸ ਬੋਰਡ ਦੇ ਉੱਤੇ ਨਿਗਾਹ ਮਾਰੋ, ਬੋਰਡ ਹਿੰਦੀ ਦੇ ਵਿੱਚ ਹੈ। ਜਿਹੜੇ ਵੀਰ ਹਿੰਦੀ ਨਹੀਂ ਜਾਣਦੇ ਉਹਨਾਂ ਦੇ ਨੂੰ ਮੈਂ ਸਮਝਾ ਦਿਆਂ। ਇਹ ਬੋਰਡ ਜਿਹੜਾ ਸ਼੍ਰੀ ਮਾਂ ਬਗਲਾ ਮੁਖੀ ਚੰਡੀ ਧਾਮ ਬਾਦਲ ਰੋਡ ਬਠਿੰਡਾ ਦੇ ਜਿਹੜੇ ਮੁੱਖ ਪੁਜਾਰੀ ਨੇ ਉਹਨਾਂ ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਗਿਆ, ਉਸ ਦਾ ਧਿਆਨ 'ਚ ਰੱਖਦੇ ਹੋ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਸੇ ਚੀਜ਼ ਨੂੰ ਲੈ ਕੇ ਗੁਰੂ ਨਾਨਕ ਦੇਵ ਜੀ ਨੇ ਦੁਨੀਆ ਭਰ ਦੇ ਵਿੱਚ ਜਿਹੜਾ ਇੱਕ ਸਫ਼ਰ ਕੀਤਾ ਸੀ, ਜਿਨ੍ਹਾਂ ਨੂੰ ਉਦਾਸੀਆਂ ਦਾ ਨਾਂ ਦਿੱਤਾ ਗਿਆ ਸੀ। ਸਾਡੇ ਨਾਲ ਇਸੇ ਫਲਸਫੇ ਨੂੰ ਲੈ ਕੇ ਚੱਲੇ ਪੰਡਤ ਜੀ ਨੇ, ਜਿਹੜੇ ਮੌਜੂਦਾ ਸਮੇਂ ਦੇ ਵਿੱਚ ਅਜੀਤ ਰੋਡ ਦੇ ਵਿੱਚ ਤੇ ਰਹਿੰਦੇ ਨੇ ਤੇ ਬਾਦਲ ਰੋਡ ਦੇ ਉੱਤੇ ਇਹ ਕੀ ਕਹਿੰਦੇ ਮੰਦਰ ਦੀ ਉਸਾਰੀ ਕਰਵਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਇਸੇ ਚੀਜ਼ ਦੇ ਉੱਤੇ ਕਮੈਂਟ ਕਰੋ ਕਿ ਇਹ ਟੈਂਪੂ ਦੇ ਵਿੱਚ ਇਹਨਾਂ ਨੇ ਕੀ ਕੁਝ ਪਾਇਆ ਹੋਇਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਇਹ ਉਹੀ ਸਮਾਨ ਹੈ ਜਿਹੜਾ ਲੋਕ ਇੱਥੇ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ ਨੇ। ਸੋ ਇਹ ਜਲ ਪ੍ਰਵਾਹ ਕਰਕੇ ਪਾਣੀ ਨੂੰ ਕਿੰਨਾ ਪ੍ਰਦੂਸ਼ਿਤ ਕਰਦੇ ਨੇ, ਇਹਦੇ ਉੱਤੇ ਗੱਲ ਕਰਦੇ ਨੇ। ਕੀ ਇਹਨਾਂ ਨੇ ਇਹ ਸਮਾਨ ਚੁੱਕ ਕੇ ਇਕੱਠਾ ਕੀਤਾ ਜਾਂ ਕੀ ਕੀਤਾ? ਪੰਡਿਤ ਜੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ।
राम राम भाई, जय श्री महाकाल सभी दर्शकों को।
ਜੀ ਪੰਡਿਤ ਜੀ, ਇਹ ਕੀ ਤੁਸੀਂ ਇਹ ਸਮਾਨ ਜਿਹੜਾ ਆਪਣੇ ਨਹਿਰ ਚੋਂ ਇਕੱਠਾ ਕੀਤਾ, ਕਿਵੇਂ ਕੀਤਾ, ਕੀ ਕਾਰਨ ਹੈ ਤੁਸੀਂ?
ਇਹ ਵੀਰ ਜੀ ਜਿਵੇਂ ਕਹਿੰਦੇ ਨਾ ਪੰਜਾਬੀ 'ਚ ਲੋਕਾਂ ਦੇ ਕੰਡੇ ਬੀਜੇ ਹੋਏ ਕੱਢਦੇ ਅਸੀਂ। ਐਕਚੁਅਲੀ ਕੀ ਹੈ ਵੀ ਜਿਹੜਾ ਧਰਮ ਹੈ, ਧਰਮ ਦਾ ਲੋਕਾਂ ਨੇ ਮਜ਼ਾਕ ਬਣਾ ਰੱਖਿਆ। ਠੀਕ ਹੈ, ਜਦੋਂ ਆਪਾਂ ਨੂੰ ਰੱਬ ਦੀ ਜ਼ਰੂਰਤ ਹੈ ਉਦੋਂ ਤੋਂ ਆਪਾਂ ਘਰੇ ਕੱਪੜਾ ਵਿਛਾ ਕੇ ਲਾਲ ਤੇ ਜੋਤ ਬੱਤੀ ਕਰਦੇ ਹਾਂ। ਜਦੋਂ ਆਪਣੀ ਜ਼ਰੂਰਤ ਖਤਮ ਹੁੰਦਾ ਹੋ ਜਾਂਦੀ ਹੈ ਤੇ ਲਿਆ ਕੇ ਡਸਟਬਿਨ ਹੈ ਹੀ ਹੈ ਆਪਣੇ ਕੋਲ, ਬਹੁਤ ਵੱਡਾ ਸਰੋਤ ਹੈ ਪਰਮਾਤਮਾ ਦਾ ਦਿੱਤਾ ਹੈ, ਜੋ ਕੱਲਾ ਮਾਨਵ ਦਾ ਨਹੀਂ ਹੈ, ਲੇਕਿਨ ਮਾਨਵ ਨੇ ਕਬਜ਼ਾ ਕਰਕੇ ਆਪਣੇ ਕੰਟਰੋਲ 'ਚ ਲੈ ਕੇ ਇਹ ਚੀਜ਼ ਇਹਦੇ 'ਚ ਗੰਦ ਪਾਣਾ ਸ਼ੁਰੂ ਕਰ ਡਸਟਬਿਨ ਬਣਾਤਾ ਜੀ।
ਇਹਨੂੰ ਡਸਟਬਿਨ ਬਣਾ ਲਿਆ,
ਠੀਕ ਹੈ, ਰਹਿੰਦੀ ਖੁੰਦੀ ਕਸਰ ਇਹ ਚੀਜ਼ ਹੈ। ਅਗ ਵੀ ਮੈਂ ਕਿਸੇ ਦਾ ਵਿਸ਼ੇਸ਼ ਨਾਮ ਨਹੀਂ ਲੈਂਦਾ, ਜਿਹੜੇ ਬਾਬੇ ਹੈ ਕੋ ਕੋਈ ਵੀ ਹੈ, ਠੀਕ ਹੈ, ਉਹ ਜਿਹੜਾ ਇਸ ਚੀਜ਼ ਨੂੰ ਦੱਸਦਾ ਹੈ ਕਿ ਵੀ ਤੁਸੀਂ ਨਹਿਰ 'ਚ ਪਾ ਕੇ ਆਓ, ਸਭ ਤੋਂ ਵੱਡਾ ਪਾਪੀ ਤੋਂ ਮੈਂ ਉਹਨੂੰ ਉਸ ਚੀਜ਼ ਵਾਸਤੇ ਮੰਨੂਗਾ। ਜੇ ਸ਼ਾਸਤਰ ਯੁਕਤ ਆਪਾਂ ਗੱਲ ਕਰਦੇ, ਮੈਂ ਕਿਸੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਠੀਕ ਹੈ। ਹੁਣ ਮੈਨੂੰ ਪਤਾ ਹੈ, ਮੈਂ ਸੀ ਪੁਰਾਣਾ ਸ਼ਾਸਤਰ ਪੜ੍ਹੇ ਹੈ, ਸਾਡਾ ਸ਼ਾਸਤਰ ਗੁਰਬਾਣੀ 'ਚ ਵੀ ਲਿਖਿਆ ਜੀ, ਗੁਰਬਾਣੀ ਦਾ ਵੀ ਅਧਿਐਨ ਕਰਦੇ ਹਾਂ ਅਸੀਂ, ਸਿੱਖ ਭਰਾਵਾਂ ਨੂੰ ਮਿਲਦੇ ਹਾਂ ਤੇ ਕਹਿੰਦੇ ਜੀ ਆਪਾਂ जल के अंदर वो चीज़ तो डाल सकते हैं, वो सामग्री डाल सकते हैं जिससे जीवों की हत्या ना हो। आप वो सामग्री नहीं डाल सकते जिसकी जीव की हत्या होती है। अब ये मूर्ति है, लेमिनेशन है, फाइबर की है, ये देखो जी कितनी साफ मूर्ति है, ठीक है, ये फाइबर की है, ठीक है, ना ये पिघलेगी ना ये गलेगी, ये धीरे धीरे इसका चूरा बनता जाएगा, ये जीव के पेट में जाएगी तो निश्चित उसकी डेथ है जी। और कहते हैं आपकी वजह से अगर जो आप सनातनी धर्मी हो, आपकी वजह से जीव हत्या होती है तो आपकी सात पुश्तों का इस चीज़ का पाप है जी। हम तो लोगों से पाप को बचाने के लिए काम कर रहे हैं जी। अब हम कहते हैं भी तुम नहर तक आ रहे हो यार, नहर पे भी मत आओ, ठीक है, नहर में गंद मत डालो, हम आपके घर में आएंगे, आपके घर से ही हाथ जोड़ के लेके जाएंगे। अगर ये चीज़ हमारा दो भैया, तुम्हारा भगवान से मन भर गया। ये कोई जल प्रवाह का सामान है। अब मंदिरों से लोग चुन्नियाँ ले आते हैं, घर में साल दो साल चार साल रखेंगे, उसके बाद वो कुछ नहीं कर नहीं सकते। फिर किसी से पूछते हैं क्या करें जी, माता की मिली हुई है, सरोपा मिला हुआ है, सरोपा लो, आपने को सरोपा मिला उसको यूज करो। आपने मंदिर में अपना पाठ करते हो उस टाइम आप सर पे लो, तो आप क्या करते हो, साल दो साल घर में संभाल के रखते हो, उसके बाद ले आके डस्टबिन में नहर में फिर डाल देते हो, तो ये पाप ही है जी। आप ना लेके आओ।
जी, आपने बड़ा एक सवाल उठा दिया है एक चलती हुई परंपरा के ऊपर। ਮੈਂ ਪੰਜਾਬੀ ਦੇ ਵਿੱਚ ਵੀ ਤੁਹਾਨੂੰ ਇਹ ਸਵਾਲ ਕਰਦਾ ਕਿ ਚਲਦੀ ਹੋਈ ਪਰੰਪਰਾ ਦੇ ਉੱਤੇ ਤੁਸੀਂ ਇੱਕ ਬਹੁਤ ਵੱਡਾ ਸਵਾਲ ਕਰ ਦਿੱਤਾ ਹੈ ਤੇ ਇੱਕ ਬਹੁਤ ਵੱਡਾ ਇੱਕ ਬਿਜ਼ਨਸ ਵੀ ਬਣ ਚੁੱਕਿਆ ਚੈਨਲਾਂ ਦੇ ਉੱਤੇ, ਹੋਰ ਚੈਨਲਾਂ ਦੇ ਉੱਤੇ। ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਧਰਮ ਨੂੰ ਪੂਜਦੇ ਨੇ, ਕਿਹਨੂੰ ਪੂਜਦੇ ਆ, ਵੀ ਦੋ ਮਿੰਟ ਦੇ ਵਿੱਚ ਤੁਸੀਂ ਹਰ ਚੀਜ਼ ਦਾ ਸਮਾਧਾਨ ਕਰੋ। ਪਾਣੀ ਦੇ ਵਿੱਚ ਤੁਸੀਂ ਲੈਡ ਸਿੱਟ ਦਿਓ, ਜਿਹਨੂੰ ਸਿੱਕਾ ਕਹਿੰਦੇ ਆ, ਪਾਣੀ ਦੇ ਵਿੱਚ ਤੁਸੀਂ ਆਹ ਚੀਜ਼ ਸਿੱਟ ਦਿਓ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਸੰਧੂਰ ਹੈ, ਬੜੀਆਂ ਕੈਮੀਕਲ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਫਿਰ ਜਿਹੜਾ ਕਿਸੇ ਦਾ ਤੁਸੀਂ ਰੋਗ ਕੱਟਦੇ ਹੋ, ਉਹ ਦੂਜਿਆਂ ਨੂੰ ਰੋਗ ਲਾ ਰਹੇ ਹੋ। ਇੱਕ ਦਾ ਰੋਗ ਕੱਟ ਕੇ ਇਹ ਤੁਹਾਨੂੰ ਪਤਾ ਇਲਾਕਾ ਪਾਣੀ ਪੀਂਦਾ ਨਹਿਰ ਦਾ, ਇਹ ਕਿੱਥੋਂ ਤੱਕ ਵਾਜਬ ਆ?
नहीं, ਤੁਸੀਂ इसमें जिसको आप माता कहते हैं, जल देवता साक्षात कहते हैं, ठीक है, इसमें आप ऐसा कौन सी जो वो चीज़ है कि भी जो डाल के आपके रोग निकल जाएंगे? आप तो इस चीज़ को बल्कि पाप कर रहे हो ना, आपको शास्त्र इस चीज़ की इजाज़त नहीं देता।
ਹੂੰ
मैं सिख धर्म की भी जानकारी रखता हूँ, सिख धर्म में इस चीज़ का कहीं लेख नहीं है। गुरु नानक जी ने जल को बचाने की
बात कही है,
बात की है, जल को दूषित करने की बात नहीं की है। हमारे शास्त्र में जल बचाने की बात की है, जल को दूषित करने की बात नहीं की है। आज नब्बे बाबे बैठे हैं, बाबे चौकी लगाते हैं, पता उनको है नहीं है, चौबीस घंटे हम वसीकरण कर देंगे, चौबीस घंटे हम बंदा मार देंगे। ये दुकानदारी तो क्या भाई, तो इसका शिकार कौन बने? आप ही बन रहे ना। गुरुवाणी ये चीज़ कहते, तू पाठ कर, वो तेरी समर्था है, तू कितनी जल्दी कर लेता है। वो मेरी समर्थ, मैं ब्राह्मण हूँ, मैं पाठ करता हूँ, मैं कितनी समर्था पूजा करता हूँ। ये चौबीस घंटे कहते भी चौबीस घंटे इसी बस ਤੁਸੀਂ ਮੋਦੀ ਦਾ ਹੀ ਕਰ ਲਿਓ ਕੰਜਰੋ, ਪੈਸੇ ਮਿਲ ਜਾਣਗੇ ਤੁਹਾਨੂੰ। अभी किसी चीज़ का एक अपने पर वशीकरण है, एक विद्या आप कह रहे हो ना जी। हाँ, शास्त्र कहता वशीकरण नहीं है। आप किसी के लिए आपकी परिवार में किसी चीज़ का कोई क्लेश है, मैं उसके लिए चाहे गुरुद्वारा साहब में आए चाहे मंदिर में बैठ के प्रार्थना कर सकता हूँ आपके इस निमित्त, लेकिन ये है ना मैं वशीकरण करके आपको गुलाम बना के दे दूंगा, ये तो शास्त्र कहीं पर इजाज़त नहीं देता जी।
ਅੱਛਾ, ਜਿਹੜੀਆਂ ਮੂਰਤੀਆਂ ਇਹਦੇ ਬਾਰੇ ਫਿਰ ਤੁਸੀਂ ਕੀ ਕਹਿੰਦੇ ਹੋ ਵੀ ਘਰਾਂ ਦੇ ਵਿੱਚ ਨਾ ਲਾਓ ਜਾਂ ਕਿਵੇਂ ਕਰੋ ਕਿਸ?
ਨਹੀਂ ਜੀ, ਤੁਸੀਂ ਘਰਾਂ 'ਚ ਮੂਰਤੀ ਲਾਓ ਜਾਂ ਤਾਂ ਤੁਸੀਂ ਮੂਰਤੀ ਹੀ ਏਕ ਲਾਓ, ਜਿਸ ਚੀਜ਼ ਨੂੰ ਆਪ ਚਾਹੇ ਸਿੱਖ ਧਰਮ ਨੂੰ ਮੰਨਦੇ ਹੋ, ਸਿੱਖ ਧਰਮ ਤੋਂ ਮੂਰਤੀ ਦੀ ਇਜਾਜ਼ਤ ਨਹੀਂ ਦਿੰਦਾ ਤੁਹਾਨੂੰ, ਸਨਾਤਨ ਧਰਮ ਨੂੰ ਮੰਨਦੇ ਹੋ ਤੇ ਆਪਾਂ ਨੂੰ ਪਤਾ ਹੈ शिव शिव के अंदर ग्यारह रुद्र हैं, वो इसी का अवतार है, शक्ति है, पार्वती माता, ये सारी देवियों का अवतार है। जब अपने को सभी चीज एक ओमकार, जैसे गुरु नानक जी ने कहा भी एक ओमकार, ठीक है, सनातन धर्म में भी क्या है ओमकार, ओमकार बिंदु से उत्तम नित्यम ध्यायन्ति योगिनः काम धाम मोक्षद ओमकारायणम। अभी ओमकार के अंदर ही सारा कुछ समाया हुआ है। आप एक मूर्ति रखो घर में, उसकी पूजा करो, वो आपसे बातें करेगी, आपकी अटैचमेंट होगी। अब चली चली आप वो आपकी आस्था, मैं उस चीज़ को ऊपर कमेंट नहीं करूंगा। बहुत से लोग हैं लड्डू गोपाल जी रखते हैं, वो कहीं बसों में लेके जा रहे हैं, कहीं ट्रेनों में लेके जा रहे हैं, कहीं कीर्तनों में लेके जा रहे हैं, कहीं शादियों तक में लेके जा रहे हैं। यार भगवान का मजाक नहीं तो ये आस्था है। जे किसी को बोलते हैं कि भी ये तुम पिकनिक मना रहे हो इसके इनके साथ ले जाके यार। अब कोई आदमी है सीट पे उठा, दारू पी रखी है, क्या कर रखे क्या नहीं कर रखा, आप वहीं पर मेरे बराबर में जाके भगवान को बिठा रहे
ਸੋ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਭਗਵਾਨ ਹੈ ਸਾਡੇ ਮੰਦਿਰ ਦੇ ਵਿੱਚ ਨਹੀਂ ਲੋੜ, ਇੱਥੇ ਜਮ੍ਹਾਂ ਕਰਾ ਦਿਓ, ਇਸ ਤੋਂ ਬਾਅਦ ਲੈ ਜਾਓ।
ਹੋ। ਹਾਂ, ਅਸੀਂ ਇਹੀ ਕਹਿੰਦੇ ਵੀ ਤੁਹਾਨੂੰ ਮੂਰਤੀ ਦੀ ਜ਼ਰੂਰਤ ਹੈ, ਸਾਨੂੰ ਫੋਨ ਕਰੋ, ਤੁਹਾਨੂੰ ਉੱਥੇ ਰੱਬ ਦੇ ਆਵਾਂਗੇ। ਜਦੋਂ ਮੂਰਤੀ ਜੇ ਦੇ ਆਵਾਂਗੇ ਭਾਈ ਤੁਹਾਨੂੰ, ਸਾਡੇ ਵਾਸਤੇ ਰੱਬ ਹੈਗਾ। ਤੁਹਾਡੀ ਜਦੋਂ ਜ਼ਰੂਰਤ ਖਤਮ ਹੋ ਜਾਏ ਸਾਨੂੰ ਦੇ ਦਿਓ, ਅਸੀਂ ਘਰੋਂ ਚ ਤੁਹਾਡੇ ਚੱਕ ਲਿਆਵਾਂਗੇ।
ਅੱਛਾ, ਇਹ ਜਿਹੜਾ ਤੁਸੀਂ ਪਾਣੀ 'ਚ ਨਹਿਰ 'ਚ ਨਾ
ਅਭੀ ਨਹਿਰ 'ਚ ਨਾ ਪਾਓ, ਹੱਥ ਜੋੜ ਜੋੜ ਕੇ। ਹੁਣ ਗਣੇਸ਼ ਗਣੇਸ਼ ਵਿਸਰਜਨ ਕੀ ਹੈ ਜੀ, इतनी बड़ी महत्वता, लोक प्रचार इतना हो गया। हर बठिंडा नहर पहला आप कितनी उम्र होगी आपकी भाई साहब?
ਅਠਾਵਨ ਸਾਲ ਹੋ ਗਏ
अट्ठावन साल हो गई। जब आप दस बारह साल के थे आपने देखा है यहाँ पर गणेश जी कभी विसर्जन होते हुए देखा है?
ਨਾ।
ठीक है, अब बीस पच्चीस सालों से ये साले कपड़े ड्रेस है कभी कोई ना कोई चीज़ अपने को डालने का भी ट्रेंड आ गया, ठीक है, ये धर्म के साथ अपने ट्रेंड बना रखे। अभी ये गणेश जी का ट्रेंड आ गया, गणेश जी विसर्जन करो जी। नौ दिन आप गणेश जी को घर में रखते हो, नौ दिन उसकी पूजा करते हो, बाद में लोग मजाक उड़ाते हैं यार हमारा। अब निकलते हैं तो कहते हैं पंडित जी वो गणेश जी का धड़ उधर पड़ा है यार, उसके पैर उधर पड़े, ठीक है, क्या जवाब दोगे अगले को? अरे आने वाली पीढ़ी को आप क्या जवाब दोगे भाई? कल को मेरा बच्चा है, वो पूछता है भी पापा आज तो हमने दस दिन पूजा की है, आज ये क्या हो गया ऐसा?
ਸੋ ਪਹਿਰਾ ਵੀ ਦਿਓਗੇ ਜੀ ਇੱਥੇ ਲੋਕਾਂ ਨੂੰ, ਇੱਥੇ ਆ ਕੇ ਸਮਝਾਓਗੇ ਤੁਸੀਂ?
ਬਿਲਕੁਲ ਜੀ ਬਿਲਕੁਲ, ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਵੀ ਪ੍ਰਸ਼ਾਸਨ ਸਾਨੂੰ ਇੱਥੇ ਜਗ੍ਹਾ ਮੁਹੱਈਆ ਕਰਵਾਵੇ ਤੇ ਅਸੀਂ ਇੱਥੇ ਹਵਨ ਕੁੰਡ ਬਣਾਵਾਂ, ਤੇ ਜਿਹਨੇ ਵੀ ਉਹ ਕਰਨਾ ਹੈ ਵੀ ਲੋਕ ਰੁਕਦੇ ਤਾਂ ਹੈ ਨਹੀਂ। ਦੇਖੋ ਜੀ, ਅਭੀ ਘੱਟੋ ਘੱਟ ਲੋਕਾਂ ਨੂੰ ਇਹ ਚੀਜ਼ ਸਮਝਾ ਕੇ ਵੀ ਤੁਸੀਂ ਇੱਥੇ ਰੱਖਦੇ ਹੋ ਭਾਈ, ਅਸੀਂ ਸੰਸਕਾਰ ਕਰਦੇ ਹਾਂ,
ਠੀਕ।
ਠੀਕ ਹੈ ਨਾ।
ਕੀ ਨਾਂ ਜੀ, ਸ਼ੁਭ ਨਾਮ ਤੋਂ?
ਰਾਜੂ ਬਾਬਾ ਜੀ।
ਠੀਕ।